ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਵੀ ਤੁਹਾਡੀ ਕਿਰਪਾ ਨਾਲ ਰਾਜੀ ਖੁਸ਼ੀ ਹਾਂ। ਤੇ ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਸੁਹਾਗ ਲੈ ਕੇ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਸੁਹਾਗ, ਘੋੜੀਆਂ ਤੇ ਬੋਲੀਆਂ ਤਾਂ ਤੁਹਾਨੂੰ ਦੋ ਤਿੰਨ ਦਿਨ ਸੁਣਾਤੀਆਂ, ਫਿਰ ਕੱਲ੍ਹ ਪਰਸੋਂ ਤੋਂ ਫੇਰ ਦੋ ਦਿਨ ਬੋਲੀਆਂ ਹੋਰ ਸੁਣਾਵਾਂਗੇ। ਤੇ ਹੁਣ ਸੁਣੋ ਬੇਟੀ ਦੇ ਵਿਆਹ 'ਚ ਗਾਉਣ ਵਾਲਾ ਸੁਹਾਗ। ਤੇ ਕੱਲ੍ਹ ਕਿਸੇ ਵੀਰ ਨੇ, ਪਤਾ ਨਹੀਂ ਕੌਣ ਹੈ, ਉਹਨੇ ਮੈਨੂੰ ਫੋਨ ਕਰਕੇ ਪੁੱਛਿਆ ਵੀ ਤੁਸੀਂ ਜੀ ਥਾਇਰਾਇਡ ਦਾ ਨੁਕਤਾ ਨਹੀਂ ਪਾਇਆ, ਮੈਂ ਤਾਂ ਪਾਉਂਦੀ ਰਹਿੰਦੀ ਹਾਂ, ਅੱਜ ਫਿਰ ਤੁਸੀਂ ਥਾਇਰਾਇਡ ਖਤਮ ਕਰੋ, ਹੈ ਨਾ। ਇਹਦੇ ਚਾਰ ਪੰਜ ਨੁਕਤੇ ਨੇ, ਉਹ ਤਾਂ ਮੈਂ ਵਾਰੀ ਵਾਰੀ ਰਿਪੀਟ ਕਰਦੀ ਰਹਿੰਦੀ ਹਾਂ, ਜਿਹੜਾ ਤੁਹਾਨੂੰ ਸੌਖਾ ਲੱਗਦਾ ਉਹ ਪਾ ਲਿਓ। ਅੱਜ ਵੀ ਮੈਂ ਥਾਇਰਾਇਡ ਬਾਰੇ ਦੱਸੂੰਗੀ, ਕਾਪੀ ਪੈਨਸਲ ਲੈ ਕੇ ਬਹਿ ਜਿਓ, ਬਿਲਕੁਲ ਥਾਇਰਾਇਡ ਸਦਾ ਲਈ ਖਤਮ ਹੋ ਜੂਗੀ। ਤੇ ਜਿਵੇਂ ਮਹਾਤਮਾ ਦੱਸਦੇ ਨੇ ਉਸ ਤਰ੍ਹਾਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਹੈ ਨਾ। ਤੇ ਆ ਜਾਓ ਫਿਰ, ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਗਾਈਏ ਸੁਹਾਗ, ਹੈ ਨਾ, ਬੀਬੀ ਦੇ ਵਿਆਹ ਦਾ। ਤੇ ਉਹ ਪਹਿਲਾਂ ਨਾ ਜਦੋਂ ਕੁੜੀਆਂ ਛੋਟੇ ਛੋਟੇ ਨੂੰ ਵਿਆਹ ਹੁੰਦੇ, ਕੁੜੀਆਂ ਤਾਂ ਖੇਡਦੀਆਂ ਤੁਰੀਆਂ ਫਿਰਦੀਆਂ, ਫੇਰ ਹੀ ਸਮਝ ਲਓ ਖੇਡਦੀਆਂ ਫਿਰਦੀਆਂ ਨੂੰ ਹੀ ਕਹਿੰਦੇ ਸੀ ਮੈਂ ਤੂੰ ਵੀ ਖੇਡਦੀ ਫਿਰਦੀ ਆਂ, ਤੇਰੇ ਤੇ ਜੰਨ ਆਈ ਹੋਈ ਹੈ ਤੇ, ਹੈ ਨਾ, ਗੀਤਾਂ 'ਚ ਆਉਂਦਾ ਨਾ। ਉਸ ਤਰ੍ਹਾਂ ਹੀ ਮੇਰੀ ਨਣਦ ਵੀ ਇੱਕ ਛੋਟੀ ਜਿਹੀ ਵਿਆਹੀ ਸੀ, ਅਸੀਂ ਬਾਰਾਂ ਤੇਰਾਂ ਸਾਲ ਬਾਅਦ ਉਹਦਾ ਮੁਕਲਾਵਾ ਸੀ, ਉਹ ਜਵਾਨ ਹੋ ਗਈ, ਹੈ ਨਾ। ਤੇ ਹੁਣ ਤਾਂ ਸਮਝ ਲਾ ਆਪਾਂ ਉਹਦੀ ਵਿਆਹ ਕਰਦੇ ਹਾਂ ਤੇ ਉਹਦੀ ਤੋਰ ਦਿੰਦੇ ਹਾਂ ਉਹਨੂੰ, ਫਿਰ ਮੁਕਲਾਵਾ ਕਹਿੰਦੇ। ਜਦੋਂ ਫਿਰ ਅਗਲਾ ਸਮਾਨ ਸਮੂਨ ਦੇ ਕੇ ਤੋਰਦਾ, ਪੇਟੀ ਦੇ ਕੇ ਤੋਰਦਾ, ਫਿਰ ਉਹਨੂੰ ਮੁਕਲਾਵਾ ਕਹਿੰਦੇ ਵੀ ਭਾਈ ਹੁਣ ਮੁਕਲਾਵਾ ਦੇ ਦਿਓ, ਹੈ ਨਾ। ਤੇ ਲੈ ਆ ਜਾਓ, ਸੁਣੋ ਕੀ ਕਹਿੰਦੇ ਨੇ ਇਸ ਇਹ ਸੁਹਾਗ ਕੀ ਕਹਿੰਦਾ, ਮਾਣੋ ਇਸ ਦਾ ਆਨੰਦ। ਅੰਬਾਂ ਦੇ ਹੇਠਾਂ ਹੇਠਾਂ ਖੇਡਦੀ ਏ ਨੀ ਦੋ ਵਣਜਾਰੇ ਆਏ। ਅੰਬਾਂ ਦੇ ਹੇਠਾਂ ਹੇਠਾਂ ਖੇਡਦੀ ਏ ਨੀ ਦੋ ਵਣਜਾਰੇ ਆਏ। ਲਾੜਾ ਸਰਵਾਲਾ ਬਣ ਕੇ ਤੈਨੂੰ ਵਿਆਹਮਣ ਆਏ। ਲਾੜਾ ਸਰਵਾਲਾ ਬਣ ਕੇ ਤੈਨੂੰ ਵਿਆਹਮਣ ਆਏ।
ਲੁਕ ਜਾ ਨੀ ਦਾਦੇ ਦੀਏ ਪੋਤੀਏ, ਤੇਰੇ ਸਹੁਰੇ ਨੀ ਆਏ। ਲੁਕ ਜਾ ਨੀ ਦਾਦੇ ਦੀਏ ਪੋਤੀਏ, ਤੇਰੇ ਸਹੁਰੇ ਨੀ ਆਏ। ਕੀਕਣ ਲੁਕਾਂ ਦਾਦੀ ਮੇਰੀਏ, ਦਾਦੇ ਆਪ ਸਦਾਏ। ਕਿੱਕਰ ਲੁਕਾਂ ਦਾਦੀ ਮੇਰੀਏ, ਦਾਦੇ ਆਪ ਸਦਾਏ। ਮੈਂ ਨਾ ਸੱਦੇ ਪੋਤੀ ਮੇਰੀਏ, ਕੇਰ ਸੰਜੋਗ ਲਿਆਏ। ਮੈਂ ਨਾ ਸੱਦੇ ਪੋਤੀ ਮੇਰੀਏ, ਕੇਰ ਸੰਜੋਗ ਲਿਆਏ। ਚੁਗ ਚੋਗਾ ਉਥੋਂ ਪੋਤੀ ਮੇਰੀਏ, ਜਿੱਥੇ ਚੋਗ ਖਿਲਾਰੇ। ਚੁਗ ਚੋਗਾ ਉਥੋਂ ਪੋਤੀ ਮੇਰੀਏ, ਜਿੱਥੇ ਚੋਗ ਖਿਲਾਰੇ। ਅੰਬਾਂ ਦੇ ਹੇਠਾਂ ਹੇਠਾਂ ਖੇਡਦੀ ਏ ਨੀ ਦੋ ਵਣਜਾਰੇ ਆਏ। ਅੰਬਾਂ ਦੇ ਹੇਠਾਂ ਹੇਠਾਂ ਖੇਡਦੀ ਏ ਨੀ ਦੋ ਵਣਜਾਰੇ ਆਏ। ਲਾੜਾ ਸਰਬਾਲਾ ਬਣ ਕੇ ਤੈਨੂੰ ਵਿਆਹਮਣੀ ਆਏ। ਲਾਡੋ ਨੀ ਤੈਨੂੰ ਵਿਆਹਮਣੀ ਆਏ। ਲੁਕ ਜਾ ਨੀ ਬਾਬਲ ਬੇਟੀਏ, ਤੇਰੇ ਸਹੁਰੇ ਨੀ ਆਏ। ਲੁਕ ਜਾ ਨੀ ਬਾਬਲ ਬੇਟੀਏ, ਤੇਰੇ ਸਹੁਰੇ ਨੀ ਆਏ। ਕਿੱਕਣ ਲੁਕਾਂ ਮਾਏ ਰਾਣੀਏ, ਧਰਮੀ ਬਾਬਲ ਸਦਾਏ।
ਕਿੱਕਰ ਲੁਕਾਂ ਮਾਏ ਰਾਣੀਏ, ਧਰਮੀ ਬਾਬਲ ਸਦਾਏ। ਮੈਂ ਨਾ ਸਦਾਏ ਧੀਏ ਰਾਣੀਏ, ਕੇਰ ਸੰਜੋਗ ਲਿਆਏ। ਮੈਂ ਨਾ ਸਦਾਏ ਧੀਏ ਰਾਣੀਏ, ਕੇਰ ਸੰਜੋਗ ਲਿਆਏ। ਚੋਗਾ ਚੁਗ ਉਥੋਂ ਬੇਟੀਏ, ਜਿੱਥੇ ਚੋਗ ਖਿਲਾਰੇ। ਚੁਗ ਚੋਗਾ ਉਥੋਂ ਬੇਟੀ ਮੇਰੀਏ, ਜਿੱਥੇ ਚੋਗ ਖਿਲਾਰੇ। ਅੰਬਾਂ ਦੇ ਹੇਠ ਖੜੋਤੀਏ, ਦੋ ਵਣਜਾਰੇ ਨੀ ਆਏ। ਅੰਬਾਂ ਦੇ ਹੇਠ ਖੇਡਦੀ ਏ ਨੀ ਦੋ ਵਣਜਾਰੇ ਆਏ। ਲਾੜਾ ਸਰਬਾਲਾ ਬਣ ਕੇ ਤੈਨੂੰ ਵਿਆਹਮਣੀ ਆਏ। ਲਾੜਾ ਸਰਬਾਲਾ ਬਣ ਕੇ ਤੈਨੂੰ ਵਿਆਹਮਣੀ ਆਏ। ਲੁਕ ਜਾ ਨੀ ਵੀਰੇ ਦੀਏ ਭੈਣੇ ਨੀ, ਤੇਰੇ ਸਹੁਰੇ ਨੀ ਆਏ। ਲੁਕ ਜਾ ਨੀ ਭੈਣੇ ਵੀਰੇ ਦੀਏ ਭੈਣੇ ਨੀ, ਤੇਰੇ ਸਹੁਰੇ ਨੀ ਆਏ। ਕਿੱਕਣ ਲੁਕਾਂ ਭਾਬੋ ਮੇਰੀ ਏ, ਮੇਰੇ ਵੀਰ ਨੂੰ ਸਦਾਏ। ਮੈਂ ਨਾ ਸਦਾਏ ਭੈਣੇ ਮੇਰੀ ਏ, ਕੇਰ ਸੰਜੋਗ ਲਿਆਏ। ਚੋ ਚੁਗ ਚੋਗਾ ਉਥੋਂ ਭੈਣੇ ਮੇਰੀ ਏ, ਜਿੱਥੇ ਚੋਗ ਖਿਲਾਰੇ।
ਲਓ ਜੀ, ਦੱਸਿਓ ਮੇਰਾ ਗੀਤ ਹੋਇਆ ਹੈ ਪੂਰਾ, ਤੁਹਾਨੂੰ ਇਹ ਸੁਹਾਗ ਕਿਹੋ ਜਿਹਾ ਲੱਗਿਆ? ਬਹੁਤ ਵਧੀਆ। ਜਿੱਥੇ ਸੰਜੋਗ ਫਿਰ ਰੱਬ ਲਿਖ ਦਿੰਦਾ, ਉੱਥੇ ਉੱਥੇ ਜਿੱਥੇ ਚੋਗਾ ਪਾਇਆ ਉੱਥੇ ਚੁਗਣਾ ਪੈਂਦਾ ਅਤੇ ਉੱਥੇ ਹੀ ਜਾਣਾ ਪੈਂਦਾ ਹੈ ਨਾ। ਅਤੇ ਉਮੀਦ ਹੈ ਤੁਹਾਨੂੰ ਇਹ ਪਸੰਦ ਆਇਆ ਹੋਊਗਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਕਰਨੋਂ ਤੁਸੀਂ ਗੁੰਜਾਇਸ਼ ਨਾ ਨਾ ਉਹ ਕਰਿਆ ਕਰੋ ਢਿੱਲ, ਕਿਉਂਕਿ ਤਿਹੱਤਰ ਪਰਸੈਂਟ ਲੋਕ, ਪਤਾ ਲੱਗਿਆ ਯੂਟਿਊਬ ਨੇ ਦੱਸਿਆ, ਤਿਹੱਤਰ ਪਰਸੈਂਟ ਲੋਕ ਗੀਤ ਤਾਂ ਸੁਣ ਲੈਂਦੇ ਪਰ ਹੋਰ ਕਮੈਂਟ ਨਹੀਂ ਕਰਦੇ। ਤੁਸੀਂ ਕਮੈਂਟ ਜ਼ਰੂਰ, ਜੇ ਤੁਹਾਨੂੰ ਨਹੀਂ ਆਉਂਦੇ ਬੱਚਿਆਂ ਤੋਂ ਕਰਾਇਆ ਕਰੋ। ਲੈ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਥਾਇਰਾਇਡ ਖਤਮ ਕਰੋ। ਉਹ ਤਾਂ ਕਈ ਨੁਕਤੇ ਨੇ, ਕਦੇ ਕਦੇ ਕੋਈ ਨੁਕਤਾ ਪਾ ਦਿੰਦੇ ਹਾਂ, ਇਹ ਮੇਰਾ ਪਹਿਲਾਂ ਪਾਇਆ ਹੋਇਆ। ਤੁਸੀਂ ਇਹ ਪਤਾ ਕੀ ਕਰਨਾ, ਤੁਲਸੀ ਦੀ ਲੱਕੜ ਦਾ ਚੂਰਨ ਬਣਾ ਲਓ। ਤੁਲਸੀ ਦੀਆਂ ਡਾਹਣੀਆਂ ਸੁੱਕੀਆਂ ਹੋਈਆਂ ਲੈ ਲਈਆਂ ਨਾ, ਤਾਂ ਉਹਦਾ ਤੁਸੀਂ ਚੂਰਨ ਬਣਾ ਲਓ। ਬਣਾ ਲਿਆ ਚੂਰਨ, ਕੁੱਟ ਕੇ ਫਿਰ ਮਿਕਸੀ 'ਚ ਪਾ ਲਓ। ਤੁਹਾਡੀ ਮਿਕਸੀ ਵੀ ਨਾ ਖਰਾਬ ਹੋ ਜਾਏ, ਪਹਿਲਾਂ ਉਹਨੂੰ ਕੁੱਟ ਲਓ ਕੁੰਡੇ ਸੋਟੇ, ਫਿਰ ਮਿਕਸੀ 'ਚ ਉਹਦਾ ਚੂਰਨ ਬਣ ਜੂਗਾ, ਹੈ ਨਾ। ਤਾਂ ਫਿਰ ਤੁਸੀਂ ਫਿਰ ਕੀ ਕਰਨਾ, ਸਵੇਰੇ ਇੱਕ ਚਮਚਾ ਤੁਸੀਂ ਪਾਣੀ ਨਾਲ ਲੈਣਾ ਅਤੇ ਸ਼ਾਮ ਨੂੰ ਫੇਰ ਇੱਕ ਚਮਚਾ ਉਹ ਪਾਊਡਰ ਦਾ, ਅਤੇ ਥਾਇਰਾਇਡ ਸਦਾ ਲਈ ਤੁਹਾਡਾ ਖਤਮ ਹੋ ਜੂਗਾ। ਗਲੇ ਦਾ ਕੋਈ ਵੀ ਰੋਗ ਆ, ਗਲੇ 'ਚ ਸੋਜ ਆ, ਉਹ ਠੀਕ ਹੋ ਜੂ। ਕੰਠ ਸੰਬੰਧੀ ਕੋਈ ਬਿਮਾਰੀ ਆ ਨਹੀਂ ਰਹੂਗੀ, ਨਹੀਂ ਰਹੂਗੀ। ਹੈਂ, ਇਹ ਤੁਸੀਂ ਲਿਖ ਲਿਆ ਹੋਣਾ, ਜੇ ਪਹਿਲਾਂ ਵੀ ਤੁਸੀਂ ਲਿਖਿਆ ਦੇਖਿਆ, ਜਿਹਨੇ ਪਰਤਾਇਆ ਹੋਣਾ ਜ਼ਰੂਰ ਲਿਖੋ ਵੀ ਸਾਡੇ ਥਾਇਰਾਇਡ ਠੀਕ ਹੋ ਗਿਆ, ਹੈ ਨਾ। ਅਤੇ ਇੱਕ ਚਟਣੀ ਦੱਸੀ ਹੋਈ ਆ ਮੇਰੀ ਵੀ ਚਟਣੀ ਉਹ ਵੀ ਸਾਰੀਆਂ ਰੋਜ਼ ਖਾਓ, ਤਿੰਨ ਮਹੀਨੇ ਖਾਣੀ ਆ ਇਹ। ਅਤੇ ਇਹ ਤੁਸੀਂ ਇਹਨੂੰ ਇਹਨੂੰ ਵੀ ਜਦ ਤੁਹਾਡਾ ਥਾਇਰਾਇਡ ਠੀਕ ਹੋ ਗਿਆ, ਚੈੱਕ ਕਰਾ ਲਿਆ ਤੁਸੀਂ, ਉਦੋਂ ਛੱਡ ਦਿਓ। ਅਤੇ ਮਹੀਨਾ ਵੀ ਨਹੀਂ ਵੀ ਤਾਂ ਖਾਣੀ ਪਊ, ਜੇ ਵੱਧ ਖਾਣੀ ਪਈ ਤਾਂ ਵੱਧ ਖਾ ਲਿਓ, ਹੈ ਨਾ। ਫਿਰ ਚੈੱਕ ਕਰਾਓ, ਮਹੀਨੇ ਬਾਅਦ ਤਾਂ ਚੈੱਕ ਕਰਾਓ ਨਾ ਵੀ ਕਿੰਨਾ ਘਟਿਆ, ਹੈ ਨਾ। ਅਤੇ ਲਓ ਆ ਜਾਓ ਫਿਰ, ਹੁਣ ਸਾਨੂੰ ਦਿਓ ਛੁੱਟੀਆਂ ਅਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।